ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਲੱਗੇ ਆਪਾਂ ਤੇਲੇ ਵਾਲੀ ਸਪਰੇਅ ਕਰਨ। ਦੱਸਦੇ ਆ ਤੁਹਾਨੂੰ ਕਿਹੜੀ ਕਿਹੜੀ ਦਵਾਈਆਂ ਪਾਉਣੇ ਆ, ਕਿਹੜੇ ਕਿਹੜਾ ਰਿਜ਼ਲਟ ਪਾ ਰਹੇ ਹੈਗੇ। ਕੱਢ ਰਿਹਾ ਕੋਸਾ ਜਿਹਾ ਪਾਣੀ, ਕੱਢ ਕੇ ਕੋਸਾ ਜਿਹਾ ਪਾਣੀ, ਫਿਰ ਤੁਹਾਨੂੰ ਦੱਸਦੇ ਆ ਕਿਹੜੀ ਕਿਹੜੀਆਂ ਦਵਾਈਆਂ ਪਾ ਰਹੇ ਹਾਂਗੇ। ਉਹੀ 187 ਕਣਕ ਆਪਣੇ ਦੇ। ਅਸੀਂ ਸਪਰੇਅ ਕਰਾਂਗੇ ਜੀ ਪੈਟਰੋਲ ਵਾਲੇ ਪੰਪਾਂ ਨਾਲ ਜੀ। ਦਿਖਾਉਣਾ ਤੁਹਾਨੂੰ ਦਵਾਈ। ਇਹ ਹੈਗੀ ਜੀ ਸਮਿਥ ਐਂਡ ਸਮਿਥ ਕੰਪਨੀ ਦੀ ਆ। ਦਵਾਈ ਦਾ ਸਾਲਟ ਹੈਗਾ ਗਾ ਥਾਇਆਥੌਕਸਮ 30% FC। ਨਾਮ ਹੈਗਾ ਇਹਦਾ ਤਲਵਾਰ ਪਲੱਸ। ਨਾਮ ਤਾਂ ਆਪਦੇ ਕੋਲੋਂ ਕੰਪਨੀਆਂ ਰੱਖੀ ਜਾਂਦੀਆਂ ਨੇ, ਆਪਾਂ ਨੂੰ ਤਾਂ ਮੇਨ ਕੰਮ ਸਾਲਟ ਦਾ। ਇਹ ਤੇਲੇ ਵਾਸਤੇ ਹੈ ਜੀ ਦਵਾਈ ਲੈਂਦੀ ਹੈ ਜਿਹੜੀ। ਤੇ ਨਾਲ ਇਹਦੇ ਆਪਾਂ ਪੀਲੀ ਕੁੰਗੀ ਆ ਕਿਤੇ ਕਿਤੇ, ਉਹਦੇ ਵਾਸਤੇ ਆਪਾਂ ਬਿੱਲੋਵੁੱਡ ਦੀ ਦਵਾਈ ਹੈ ਇਹ। ਨਾਮ ਇਹਦਾ ਸਾਲਟ ਹੈਗਾ ਇਹਦੇ ਵਿੱਚ ਡੈਫਨੀਕੋਨਾਜ਼ੋਲ 10% ਪਲੱਸ ਮੈਨਕੋਜ਼ਬ 50% WDG। ਇਹ ਸੇਮ ਹੀ ਆਈਆਂ ਨੇ ਜੀ। ਇਹ ਨਾਲ ਪਾਵਾਂਗੇ ਆਪਾਂ। ਕਿਤੇ ਕਿਤੇ ਕੁੰਗੀ, ਦੂਜਾ ਰੋਗ ਜਾਂ ਆਪਣਾ ਪੀਲੀ ਕੁੰਗੀ ਰੋਗ ਜਿਹਾ ਹੁੰਦਾ, ਉਹ ਹੈਗਾ। ਤੇ ਜਿਹੜੀ ਇਹ ਤੇਲੇ ਵਾਲੀ ਆ, ਇਹ ਲਾਲ ਜਿਹੀ ਦਵਾਈ ਆਉਂਦੀ ਆ। ਊਂ ਤਾਂ ਇਹ ਬੀਜ ਨੂੰ ਸੋਧਣ ਵਾਸਤੇ ਵੀ ਲਾਈ ਜਾਂਦੀ, ਜਦੋਂ ਆਪਾਂ ਬੀਜ ਬੀਜਦੇ ਆਂਗੇ ਉਦੋਂ ਵੀ ਲਾਈ ਜਾਂਦੀ ਆ ਇਹ ਨਾਲ। ਤੇ ਤੇਲੇ ਨੂੰ ਵੀ ਬਹੁਤ ਵਧੀਆ ਰਿਜ਼ਲਟ ਇਹਦਾ, ਵਧੀਆ ਕੰਮ ਦਿੰਦੀ ਆ, ਪੂਰਾ ਵਧੀਆ ਰਿਜ਼ਲਟ ਇਹਦਾ। ਤੇ ਹੁਣ ਆਪਾਂ ਇਹਦਾ ਘੋਲ ਕਰ ਦਿਆਂਗੇ, ਦੱਸਦੇ ਹਾਂ ਤੁਹਾਨੂੰ ਉਹ ਵੀ। ਜਿਹੜੀ ਇਹ ਤੇਲ ਵਾਲੀ ਦਵਾਈ ਹੈ ਜੀ, ਇਹ 40 ਕੁ ਵਿੱਘਿਆਂ 'ਚ ਪਾਵਾਂਗੇ ਆਪਾਂ। ਤੇ ਦੂਸਰਾ ਇਹ ਅੱਧਾ ਕਿਲੋ ਦੀ ਪੈਕਿੰਗ ਆ, ਤੇ ਇਹਨੂੰ ਪਾਵਾਂਗੇ ਜੀ 15-17 ਕੁ ਵਿੱਘਿਆਂ 'ਚ। ਇਹ ਅੱਧਾ ਕਿਲੋ ਦੀ ਪੈਕਿੰਗ ਹੈ ਜੀ, ਤੇ ਆਹ ਹੈਗੀ ਲੀਟਰ ਦੀ ਪੈਕਿੰਗ, ਇਹਨੂੰ ਆਪਾਂ ਪਾਵਾਂਗੇ 40 ਵਿੱਘਿਆਂ 'ਚ। ਤੇ ਹੁਣ ਆਪਾਂ ਇਹਦਾ ਘੋਲ ਬਣਾਉਣੇ ਆ। ਪਾਣੀ ਦੇ ਪਾਵਾਂਗੇ ਡੱਬੇ 'ਚ ਆਪਾਂ, ਬਾਲਟੀ 'ਚ। ਚਾਰ। ਪਾਣੀ ਲਈ ਆਈ ਪਾ ਆਪਾਂ ਨੇ। ਤੇ ਇਹ 'ਚ ਜਿਹੜੀ ਤੇਲੇ ਵਾਲੀ ਆ, ਉਹਦੇ 38 ਡੱਬੇ ਪਾ ਲਏ, ਮਤਲਬ ਦੋ ਕੁ ਡੱਬਿਆਂ ਦੀ ਦਵਾਈ ਆਹ।
ਇਹ ਨਾ ਪਾਉਣ ਦਾ ਮਕਸਦ ਹੁੰਦਾ, ਇਹ ਲਿਕੁਇਡ ਹੈਗੀ, ਸਿੱਧੀ ਪੰਪ 'ਚ ਵੀ ਪੈ ਜਾਂਦੀ ਆ। ਉਹ ਥੋੜ੍ਹੀ ਜਿਹੀ ਨਾ ਦਵਾਈ ਕੈੜੀ ਹੈਗੀ, ਇਸੇ ਕਰਕੇ ਵੀ ਕੈੜੀ ਮਤਲਬ ਵੀ ਠੋਸ ਜਿਹੀ ਆ, ਇਸੇ ਕਰਕੇ ਵੀ ਆਪਾਂ ਇਹਨੂੰ ਪਾਣੀ 'ਚ ਘੋਲ ਲਿਆ ਅਤੇ ਵੀ ਮਾਪੇ ਨਾਲ ਪਾਵਾਂਗੇ। ਅਤੇ ਜਿਹੜੀ ਦੂਜੀ ਦਵਾਈ ਆ, ਇਹ ਪਾਊਡਰ ਆ ਸੇਮੀਆਂ ਜਿਹੀਆਂ, ਇਹਨੂੰ ਵੀ ਇਹਦੇ ਵਿੱਚ ਪਾਣੀ 'ਚ ਪਾ ਕੇ ਘੋਲਾਂਗੇ। ਅਤੇ ਪਾਊਡਰ ਵੀ ਲਿਆ ਜੀ ਪਾਣੀ 'ਚ ਪਾ ਅਤੇ ਇਹਨੂੰ ਚੰਗੀ ਤਰ੍ਹਾਂ ਘੋਲਾਂਗੇ। ਇਹ ਸਮਾਂ ਲੈਂਦਾ ਥੋੜ੍ਹਾ ਜਿਹਾ ਟਾਈਮ, ਪਹਿਲਾਂ ਮਤਲਬ ਘੋਲਿਆ ਜਾਵੇ, ਚੰਗਾ ਵਧੀਆ ਰਹਿੰਦਾ। ਅਤੇ ਲਾਲ ਦਵਾਈ ਜੀ ਵੀ ਦੋਨੇ ਲਈਆਂ ਆਪਾਂ ਪੂਰੀਆਂ ਵਧੀਆ ਘੋਲ। ਕਮੈਂਟਾਂ 'ਚ ਜ਼ਰੂਰ ਦੱਸਿਓ ਤੁਸੀਂ ਵੀ ਕਿਹੜੀ ਕਿਹੜੀ ਦਵਾਈ ਪਾ ਰਹੇ ਹੋਵੋਗੇ ਤੁਸੀਂ ਕਣਕ 'ਤੇ। ਅਤੇ ਲੱਗਦੇ ਆ ਹੁਣ ਛਿੜਕਣ। ਹਾਂਜੀ ਭਰਾਵੋ, ਲੱਗੇ ਆਪਾਂ ਹੁਣ ਛਿੜਕਣ ਦਵਾਈ। ਅਤੇ ਜਿਹੜਾ ਇਹ ਲਾਲ ਜਿਹੀ ਦਵਾਈ ਵਾਲਾ ਨਾ, ਲੀਟਰ ਇਹਦੇ ਵਿੱਚ ਪਾ ਕੇ ਪਾਣੀ, ਇਹਨੂੰ ਵੀ ਚੰਗੀ ਤਰ੍ਹਾਂ ਹਿਲਾ ਕੇ ਧੋ ਕੇ ਮਤਲਬ ਦਵਾਈ 'ਚ ਪਾ ਲਿਆ ਕਰੋ, ਵੀ ਥੱਲੇ ਨਹੀਂ ਜੰਮੀ ਜਾਂਦੀ ਆ ਇਹ। ਅਤੇ ਦੋਨਾਂ 'ਚੋਂ ਆਪਾਂ ਇੱਕ ਇੱਕ ਮਾਪਾ ਪਾਵਾਂਗੇ, ਪਾ ਲਾ ਵੀ ਇੱਕ ਇੱਕ ਇਹਨਾਂ 'ਚੋਂ। ਘੋਲ ਲਾਂ ਚੰਗੀ ਤਰ੍ਹਾਂ ਹੱਥ ਨਾਲ ਇਹਨੂੰ, ਚਾਹੇ ਡੰਡੇ ਨਾਲ ਘੋਲ ਲਏ। ਇਹ ਦੋਨਾਂ 'ਚੋਂ ਇੱਕ ਇੱਕ ਭਰ ਕੇ ਬਸ ਪਾ ਦਾਂਗੇ। ਐਂ ਵਧੀਆ ਦਵਾਈ ਘੁਲ ਜਾਂਦੀ ਹੈ। ਜੇ ਆਪਾਂ ਸਿੱਧੀ ਪਾਉਣੇ ਆ ਕਹੇ, ਉਹ ਕੁੱਪੀ ਜਿਹੀ 'ਚੋਂ ਲਹਿੰਦੀ ਵੀ ਨਹੀਂ ਹੈਗੀ ਸਮਾਰ ਕੇ। ਅਤੇ ਦੋਨਾਂ 'ਚ ਪਾ ਕੇ ਇੱਕ ਇੱਕ ਲੱਗਦੀ ਆਪਾਂ ਹੁਣ ਛਿੜਕਣ ਜੀ। ਅਤੇ ਵੀਡੀਓ ਜੇ ਚੰਗੀ ਲੱਗੀ ਹੈ ਤੁਹਾਨੂੰ, ਅਤੇ ਹੋਰ ਵੀ ਵਧੀਆ ਵੀਡੀਓ ਦੇਖਣ ਲਈ ਲਾਈਕ, ਕਮੈਂਟ ਅਤੇ ਚੈਨਲ ਨੂੰ ਜ਼ਰੂਰ ਕਰ ਲਓ ਜੀ ਸਬਸਕ੍ਰਾਈਬ, ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।